ਬਾਬਾ ਅਟੱਲ ਰਾਏ ਜੀ, ਅੱਜ ਜਿਨ੍ਹਾਂ ਦਾ ਜੋਤੀ ਜੋਤ ਦਿਵਸ ਹੈ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸੁਪੁੱਤਰ ਸਨ। ਗੁਰੂ ਘਰ ਵਿੱਚ ਕਰਾਮਾਤ ਨੂੰ ਕਹਿਰ ਮੰਨਿਆ ਗਿਆ ਹੈ ਅਤੇ ਗੁਰਮਤਿ ਅਕਾਲ ਪੁਰਖ ਦੇ ਹੁਕਮ ਅੱਗੇ ਸਿਰ ਝੁਕਾਉਂਦੀ ਹੈ। ਬਾਬਾ ਅਟੱਲ ਰਾਏ ਜੀ 8 ਕੁ ਸਾਲ ਦੀ ਆਰਜ਼ਾ ਸੀ। ਆਪ ਸ਼ਾਮ ਵੇਲੇ ਸਾਥੀਆਂ ਨਾਲ ਖੇਡ ਰਹੇ ਸਨ ਕਿ ਹਨੇਰਾ ਹੋ ਗਿਆ। ਉਸ ਸਮੇਂ ਉਹਨਾਂ ਦੇ ਸਾਥੀ ਮੋਹਨ ਸਿਰ ਵਾਰੀ ਸੀ। ਫੈਸਲਾ ਹੋਇਆ ਕਿ ਮੋਹਨ ਕੱਲ੍ਹ ਨੂੰ ਵਾਰੀ ਦੇਵੇਗਾ। ਕੁਦਰਤ ਦੀ ਕਰਨੀ, ਅਗਲੀ ਸ਼ਾਮ ਮੋਹਨ ਦੀ ਮੌਤ ਹੋਣ ਕਾਰਨ ਉਹ ਖੇਡਣ ਨਾ ਆਇਆ। ਸਾਥੀਆਂ ਨੇ ਅਟੱਲ ਰਾਏ ਨੂੰ ਕਿਹਾ ਕਿ ਮੋਹਨ ਨੂੰ ਬੁਲਾ ਕੇ ਲਿਆਓ। ਜਦੋਂ ਅਟੱਲ ਰਾਏ ਜੀ ਮੋਹਨ ਨੂੰ ਬੁਲਾਉਣ ਗਏ ਤਾਂ ਮੋਹਨ ਉੱਪਰ ਕੱਪੜਾ ਪਾਇਆ ਹੋਇਆ ਸੀ। ਅਟੱਲ ਰਾਏ ਜੀ ਨੇ ਆਪਣੀ ਖੁੰਡੀ ਉਹਦੇ ਗਲ ਨੂੰ ਪਾਈ ਤੇ ਕਿਹਾ ਕਿ ਚੱਲ ਆਪਣੀ ਵਾਰੀ ਦੇ। ਤਾਂ ਮੋਹਨ ਉੱਠ ਬੈਠਿਆ। ਮੋਹਨ ਦੇ ਮਾਪੇ ਬਹੁਤ ਖੁਸ਼ ਹੋਏ, ਪਰ ਗੁਰੂ ਹਰਗੋਬਿੰਦ ਜੀ ਡਾਢੇ ਨਾਰਾਜ਼ ਹੋਏ। ਉਹਨਾਂ ਕਿਹਾ, ਅਟੱਲ ਰਾਏ, ਆਪ ਨੇ ਕਰਾਮਾਤ ਦਿਖਾ ਕੇ ਅਕਾਲ ਪੁਰਖ ਦੇ ਹੁਕਮ ਦੀ ਉਲੰਘਣਾ ਕੀਤੀ ਹੈ, ਸੋ ਆਪ ਨੂੰ ਸਰੀਰ ਤਿਆਗਣਾ ਪਵੇਗਾ। ਅਟੱਲ ਰਾਏ ਜੀ ਤੁਰੰਤ ਚਲੇ ਗਏ ਅਤੇ ਆਪਣਾ ਸਰੀਰ ਤਿਆਗ ਦਿੱਤਾ ਤੇ ਜੋਤੀ ਜੋਤ ਸਮਾ ਗਏ। ਉਸ ਥਾਂ ਅੱਜ ਉਹਨਾਂ ਦੀ ਯਾਦ ਵਿੱਚ ਉੱਚਾ ਗੁਰੂ ਘਰ ਬਣਿਆ ਹੋਇਆ ਹੈ ਅਤੇ ਧਾਰਨਾ ਪ੍ਰਚਲਿਤ ਹੈ, ਬਾਬਾ ਅਟੱਲ ਪੱਕੀਆਂ ਪਕਾਈਆਂ ਘੱਲ। ਉੱਥੇ ਹਰ ਸਮੇਂ ਲੰਗਰ ਚੱਲਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।